ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਤਿੰਨ ਪਸ਼ੂ ਵਿਖਾਉਣ ਲੱਗੇ ਆ, ਦੋ ਝੋਟੀਆਂ ਤੇ ਇੱਕ ਵੈੜ ਜੀ। ਅਸੀਂ ਪਹੁੰਚੇ ਆ ਮਨਜੋਤ ਵੀਰ ਦੇ ਕੋਲ ਤੇ ਕਰਦੇ ਆ ਮਨਜੋਤ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਪਸ਼ੂਆਂ ਬਾਰੇ ਡਿਟੇਲ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ,
ਵਧੀਆ ਚਾਹੀਦਾ ਜੀ। ਹੋਰ ਸੁਣਾਓ?
ਬਸ ਠੀਕ ਆ।
ਤੇ ਵੇਖ ਗਿਆ ਕੱਲ੍ਹ ਵਾਲਾ ਮਾਲ?
ਵੇਖ ਗਿਆ ਸਾਰਾ ਹੀ।
ਅੱਛਾ, ਮਾਲ ਹਜੇ ਜਾਣ ਵਾਲਾ ਜ਼ਿਆਦਾ?
ਜਾਣ ਵਾਲਾ ਜੋ ਬੰਡਲ ਹੀ ਚਲੇ।
ਪਰਸੋਂ ਜਾਣਾ ਛੁੱਟੀਆਂ ਕਰਕੇ?
ਹਾਂਜੀ, ਛੁੱਟੀਆਂ ਜੋ।
ਛੁੱਟੀਆਂ ਕਰਕੇ, ਛੁੱਟੀਆਂ ਕਰਕੇ ਹੈਂ। ਸੋਮਵਾਰ ਜਾਣਾ? ਸੋਮਵਾਰ, ਸੋਮਵਾਰ ਜਾਣਾ।
ਹਾਂਜੀ, ਸੋਮਵਾਰ ਜਾਣਾ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਅਰੇ ਨਿੱਕੇ ਨਿੱਕੇ ਮੁੱਲ ਕਰ ਦੇਣੇ ਆ।
ਅੱਜ ਨਿੱਕੇ ਨਿੱਕੇ ਅੱਜ ਤਿੰਨ ਪਸ਼ੂ ਹੈ, ਦੋ ਝੋਟੀਆਂ ਤੇ ਇੱਕ ਵੈੜ ਹੈ।
ਤਿੰਨ ਪਸ਼ੂ। ਹਾਂਜੀ, ਛੋਟੇ ਛੋਟੇ ਮੁੱਲ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹੜਰ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰ ਜੀ, ਫੋਨ ਨੰਬਰ ਦੱਸ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਤੇ ਮਨਜੋਤ ਵੀਰ ਜੀ, ਆਹ ਵੈੜ ਬਾਰੇ ਦੱਸਿਓ, ਕਿੰਨਵਾਂ ਸੂਆ ਜੀ?
ਆਇਰ ਕੀ ਦੂਜਾ ਸੂਆ ਇਹਨੇ ਸੂਣਾ ਜੋ।
ਵੇਖੋ, ਬਹੁਤ ਹੀ ਲੰਮਾ ਥਣ ਆ, ਮੁੱਠ ਵਾਲਾ ਥਣ ਆ ਤੇ ਦੂਜਾ ਸੂਆ ਜੀ।
ਹਾਂਜੀ,
ਤੇ ਮਨਜੋਤ ਵੀਰ, ਹਫਤਾ ਲੈ ਜੂਗੀ?
ਹਫਤਾ ਲੈ ਜੂਗੀ।
ਠੀਕ ਆ, ਹਫਤਾ ਜੇ ਲੈ ਜੂਗੀ।
ਹਾਂਜੀ,
ਬਹੁਤ ਹੀ ਚੰਗੀ ਸੋਹਣੀ ਸੁਨੱਖੀ ਵੈੜ ਆ। ਰਾਜੂ ਵੀਰ, ਆ ਖੋਲ ਕੇ ਵਿਖਾ।
ਚਾਲੂ ਬੜੀ, ਭਾਵੇਂ ਤੂੜੀ ਸੁੱਕੀ ਪਾਈ ਆ ਆਪਣੀ।
ਲਓ ਵੀਰ ਜੀ, ਤੁਹਾਨੂੰ ਤੋੜ ਕੇ ਵਿਖਾਉਂਦੇ ਆ। ਬਹੁਤ ਹੀ ਚੰਗੀ ਵੈੜ, ਥਣ ਭਾਂਡੇ ਵਾਲੀ ਵੈੜ ਆ।
ਇਹਨੂੰ ਇੱਕ ਪੰਡ ਇਕੱਠੇ ਪਾਉਣੀ ਤੇ ਇਹਨੇ ਉੱਧਰ ਰਾਜੀ ਆ ਕਰਨਾ ਨਾ।
ਨਹੀਂ, ਉਹ ਤੇ ਗੱਲ ਹੈਗੀ ਆ, ਹੈ ਵੀ ਜਰਸੀ ਚ ਆਉਂਦੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਤੇ ਗੈ ਵੀ ਬਹੁਤ ਹੀ।
ਸੋਹਣੀ ਸੁਨੱਖੀ ਬੜੀ।
ਮਨਜੋਤ ਵੀਰ, ਅੱਜ ਹੀ ਆਏ ਆ ਪਸ਼ੂ?
ਅੱਜ ਹੀ ਆਏ, ਅੱਜ ਹੀ ਆਏ।
ਲਓ ਵੀਰ ਜੀ, ਅੱਜ ਹੀ ਪਸ਼ੂ ਆਏ ਆ। ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ
ਮੁੱਲ ਤੇ ਇਹਦਾ ਮੈਂ ਕਿਹਾ ਕਰ ਲਈਏ ਪੰਤਾਲੀ ਹਜ਼ਾਰ।
ਜਾਇਜ਼ ਜੀ ਦੱਸੋ।
ਜਾਜੀ ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਨਹੀਂ, ਚਾਲੀ ਹਜ਼ਾਰ ਜ਼ਿਆਦਾ ਜੇ, ਜਾਇਜ਼ ਕਰੀਏ।
ਜ਼ਿਆਦਾ ਵੇਖੋ ਵਹਿਣ ਨਾ ਕਰ ਦੋ, ਆਪ ਹੀ ਕਰ ਦੋ ਲਾਸਟ ਹੀ।
ਵੈੜ ਚੰਗੀ ਆ, ਚਲੋ ਜਾਇਜ਼ ਕਰ ਲਈਏ ਆਪਾਂ। ਨਹੀਂ, ਦੱਸ ਦਿਓ ਤੁਸੀਂ।
ਅਠੱਤੀ ਹਜ਼ਾਰ ਦੀ ਦੇ ਦਾਂਗੇ।
ਨਹੀਂ ਮਨਜੋਤ, ਅਠੱਤੀ ਜ਼ਿਆਦਾ, ਛੱਤੀ ਦੀ ਹਾਂ ਨਾ ਕਰ ਦਈਏ।
ਛੱਤੀ ਦੀ
ਹਾਂ, ਕੋਈ ਗੱਲ ਨਹੀਂ, ਠੀਕ ਆ। ਲਓ ਵੀ ਜੀ, ਛੱਤੀ ਹਜ਼ਾਰ ਦੀ ਵੈੜ ਜੇ। ਬਾਕੀ ਥਣ ਥੁਣ ਬਹੁਤ ਹੀ ਲੰਮਾ ਵੈੜ ਦਾ।
ਹੁਣ ਕੋਈ ਵੀ ਛੋੜ ਨਾ ਕਰਾਵੇ।
ਕੋਈ ਗੱਲ ਨਹੀਂ ਵੀਰ ਜੀ। ਆ ਵੇਖੋ, ਪਾਣੀ ਪੀਣ ਦੀ ਕਿੱਡੀ ਧਿਆਈ ਜੇ। ਅਜੇ ਪਸ਼ੂਆਂ ਨੂੰ ਮੇਰੇ ਹਿਸਾਬ ਨਾਲ ਪਾਣੀ ਪੂਣੀ ਵੀ ਨਹੀਂ ਡਾਦੇ। ਮਨਜੋਤ ਵੀਰ, ਜੇ ਆਹ ਝੋਟੀ ਦੀ ਗੱਲ ਕਰੀਏ ਤੇ?
ਹਾਂਜੀ, ਆ ਵੀ ਐਤਕੀ ਦੂਜਾ ਸੂਆ ਸੂਈ ਜੋ।
ਲਓ ਵੀਰ ਜੀ, ਦੂਜਾ ਸੂਆ ਸੂਈ ਆ।
ਹਾਂਜੀ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹਜੇ ਥੋੜਾ ਦਿਨ ਹੀ ਹੋਇਆ ਜੋ, ਮਗਰੇ ਦੇ ਕੱਟੀ।
ਦੋ ਦੋ ਤਿੰਨ ਦਿਨ ਹੀ ਹੋਏ ਆ।
ਹਾਂਜੀ ਹਾਂਜੀ, ਮਗਰੇ ਦੇ ਕੱਟੀ ਜੋ, ਮਗਰ ਵੀ ਕੱਟੀ।
ਲਓ ਵੀਰ ਜੀ, ਦੋ ਤਿੰਨ ਦਿਨ। ਰਾਜੂ ਵੀਰ, ਖੋਲ ਕੇ ਵਿਖਾ ਮਗਰ। ਠੀਕ ਆ।
ਹਾਂਜੀ, ਅੱਜ ਹੀ ਆਈਆਂ ਜੋ, ਤਿੰਨੇ ਹੀ ਅੱਜ ਆਈਆਂ ਜੋ।
ਇਹ ਵੀ ਅੱਜ ਹੀ ਆਈਆਂ ਮਨਜੋਤ? ਠੀਕ ਆ। ਲਓ ਵੀਰ ਜੀ, ਤਿੰਨੇ ਅੱਜ ਆਈਆਂ ਜੀ। ਥਣਾਂ ਦਾ ਇਹਦਾ ਵੀ ਸਾਈਜ਼ ਤੇ ਗੈਪ ਬਹੁਤ ਹੀ ਵਧੀਆ ਹੈ।
ਦੂਜਾ ਸੂਆ ਮਨਜੋਤ ਵੀਰ?
ਦੂਜਾ ਸੂਆ।
ਲਓ ਵੀਰ ਜੀ, ਦੂਜਾ ਸੂਆ ਜੀ। ਮਗਰ ਦੇ ਕੱਟੀ ਆ?
ਮਗਰ ਇਹਦੇ ਕੱਟੀ ਜੋ, ਦੋਵਾਂ ਦੇ ਕੱਟੀਆਂ ਜੋ।
ਦੋਵਾਂ ਦੇ ਕੱਟੀਆਂ ਹੈ। ਤੇ ਮਨਜੋਤ ਵੀਰ, ਕਿੰਨਾ ਦੁੱਧ ਹੈ ਥੱਲੇ?
ਇਹਦੇ ਸੱਤ ਅੱਠ ਕਿਲੋ ਦੁੱਧ ਹੋਊਗਾ।
ਸੱਤ ਅੱਠ ਕਿਲੋ ਦੁੱਧ ਹੈ।
ਹਾਂਜੀ,
ਇਹਦਾ ਮੁੱਲ ਦੱਸਿਓ, ਜਾਇਜ਼ ਜਾਇਜ਼ ਕਰਿਓ, ਸੌ ਰੁਪਈਆ ਛੋਟ ਹੀ ਬਸ ਕਰਨੀ ਆਪਾਂ।
ਲਾਸਟ ਹੀ ਫਿਰ ਕਹਿ ਦਾਂ ਲਾਸਟ,
ਹੋਰ ਮੇਰਾ ਵੀਰ ਜਿਹੜਾ ਮੰਨ ਲਓ ਫੋਨ ਕਰੇ, ਬਸ ਉਹ ਚੋਂ ਛੋਟ ਹੀ ਹੋਣੀ ਜਿਹੜਾ ਮਨਜੋਤ ਵੀਰ ਨੇ ਮੁੱਲ ਕਹਿਤਾ।
ਮੈਂ ਹੁਣੇ ਲਾਸਟ ਕਹਿ ਦੇਣ ਲੱਗਾ ਜੀ, ਹਾਂ ਵੀ ਨਹੀਂ ਤੇ ਨਾ ਵੀ ਨਹੀਂ ਜੀ।
ਲਾਸਟ ਕਹਿ ਦਿਓ, ਨਾਮ ਨਹੀਂ ਬਸ
ਬਸ ਤੁਸੀਂ ਵੀ ਨਾ ਬਸ ਸੌ ਰੁਪਏ ਤੁਸੀਂ ਛੋਟ ਕਰਨੀ ਜੀ, ਸੱਤਰ ਹਜ਼ਾਰ ਦੀ ਲਾਸਟ ਹੀ ਸੌ ਰੁਪਏ ਛੋਟ ਕਰ ਦੋ ਆਪ ਹੀ।
ਬਸ ਸੌ ਰੁਪਈਆ। ਹਾਂਜੀ, ਲਓ ਵੀਰ ਜੀ, ਸੱਤਰ ਹਜ਼ਾਰ ਦੀ ਦੂਜਾ ਸੂਆ ਝੋਟੀ। ਲਓ ਜੀ, ਸੌ ਰੁਪਈਆ ਛੋਟ ਹੋਊਗੀ, ਬਹੁਤ ਹੀ ਚੰਗੀ ਝੋਟੀ ਜੇ। ਤੇ ਹੁਣ ਕਰੀਏ ਇਹਦੀ ਗੱਲਬਾਤ। ਤੇ ਮਨਜੋਤ ਵੀਰ, ਕਿੰਨਾ ਦੁੱਧ ਹੈ ਝੋਟੀ ਥੱਲੇ?
ਭੋਡੀ ਭੋਡੀ ਜੋ।
ਹਾਂ, ਭੋਡੀ ਆ ਝੋਟੀ। ਤੇ ਕਿੰਨਾ ਦੁੱਧ ਹੈ ਇਹਦੇ ਥੱਲੇ?
ਇਹ ਥੱਲੇ ਹੈਗਾ ਗਿਆਰਾਂ ਬਾਰਾਂ ਕਿਲੋ।
ਲਓ ਵੀਰ ਜੀ, ਗਿਆਰਾਂ ਬਾਰਾਂ ਕਿਲੋ ਦੁੱਧ ਜੇ। ਤੇ ਰਾਜੂ ਵੀਰ, ਖੋਲ ਕੇ ਵਿਖਾ।
ਵੇਖੋ
ਲਓ ਵੀਰ ਜੀ, ਇਹਦਾ ਵੀ ਥਣਾਂ ਦਾ ਸਾਈਜ਼ ਤੇ ਗੈਬ ਬਹੁਤ ਹੀ ਜ਼ਿਆਦਾ ਚੰਗਾ ਤੇ ਪੂਰੀ ਵੱਡੀ ਝੋਟੀ ਆ ਮੇਰਾ ਵੀਰ, ਕੋਈ ਇਹ ਨਾ ਨਿੱਕੀ ਸਮਝੇ। ਲਓ ਜੀ, ਪੈਰ ਕਿਉਂ ਦਬਾਉਂਦੀ ਵੀਰ?
ਬਣਨ ਵਾਲਾ ਏ।
ਕੋਈ ਗੀੜਾ ਗਾੜਾ ਵੱਜ ਗਿਆ ਜੋ ਜਾਪਦਾ ਪੈਰ 'ਚ ਹੈਂ,
ਹਾਂਜੀ, ਉਹ ਫਸਿਆ ਏ, ਗੀਟਾ ਹੀ ਫਸਿਆ ਏ।
ਫਸਿਆ ਗੀਟਾ ਇਹੋ ਕੱਢ ਦੇ ਗੀਟਾ, ਤੂੰ ਕਹਿੰਦਾ ਕੱਖ ਵੀ ਨਹੀਂ ਆ। ਗੀਟਾ ਏ ਹੈਂ। ਲਓ ਵੀਰ ਜੀ, ਗੀਟਾ ਵੱਜਾ ਏ ਪੈਰ 'ਚ। ਮੈਂ ਅੱਗੇ ਕਹਿਣ ਡਿਆ ਮੈਂ ਵੀ ਕੋਈ ਇਹੋ ਜਿਹੀ ਗੱਲਬਾਤ ਤੇ ਹੈ ਨਹੀਂ ਆ। ਤੇ ਮਨਜੋਤ ਵੀਰ, ਇੱਧਰ ਆ ਸਾਹਮਣੇ,
ਵੇਖੋ ਕਾਲੀ,
ਪੂਰੀ ਕਾਲੀ ਬੰਮ। ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ?
ਇਹਦੇ ਮਗਰ ਵੀ ਕੱਟੀ ਜੋ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ,
ਉਹ ਵੀਰ ਜੀ, ਇਹਨੂੰ ਕਿੰਨੇ ਦਿਨ ਹੋ ਗਏ ਜੇ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋਏ ਜੀ,
ਤੇ ਦੁੱਧ ਇਹਦੇ ਥੱਲੇ ਲੀਟਰ ਵਾਲਾ ਕਿੰਨਾ ਏ?
ਤਿੰਨ ਟਾਈਮ ਚੋਏ ਖੜੇ ਵੀਰ, ਸਾਈ ਪਾ ਦੇ ਵੀਰ ਤੇ ਵੀਡੀਓ ਕਾਲ ਤੇ ਚਵਾਲੇ ਜਾਂ ਇੱਥੇ ਆਣ ਕੇ ਚੋਲੇ
ਤਿੰਨ ਟਾਈਮ ਵੀਰ ਕਹਿੰਦਾ ਚੋ। ਹਾਂਜੀ, ਹਾਂ, ਅੱਛਾ, ਕਿੰਨਾ? ਗਿਆਰਾਂ ਕਿਲੋ ਲੀਟਰ ਵਾਲਾ ਪੂਰਾ ਠੰਡਾ ਕਰਕੇ ਗਿਆਰਾਂ ਕਿਲੋ ਕਰੂ ਤੇ ਤੇਰਾਂ ਕਿਲੋ ਕਰੂ ਕਿ ਨਹੀਂ?
ਪੂਰਾ। ਹਾਂਜੀ, ਕਰੂ ਪੂਰੀ ਸੇਵਾ ਕਰੇ ਨਾ ਵੀਰ।
ਲਓ ਵੀਰ ਜੀ, ਮਨਜੋਤ ਵੀਰ ਕਹਿੰਦਾ ਤੇਰਾਂ। ਤੇ ਕਿੰਨੇ ਵਜੇ ਦੀ ਇਹਦੀ ਚੁਆਈ ਹੋ ਕੇ ਆਈ ਆ?
ਗਿਆਰਾਂ ਬਾਰਾਂ ਵਜੇ ਦੀ ਆਈ ਹੋਈ,
ਗਿਆਰਾਂ ਬਾਰਾਂ ਵਜੇ ਵੀਰ ਨਾਲ ਹਨਾ ਪਾਸ ਕਰਕੇ ਫੇਰ ਲਿਆਂਦੀਆਂ ਜੇ ਮੇਰਾ ਵੀਰ ਕੋ ਹਿਸਾਬੇ ਹਿਸਾਬ ਲਾ ਲਏ। ਤੇ ਮਨਜੋਤ ਵੀਰ, ਇਹਦੀ ਵੀ ਹਾਂ ਨਾ ਹੀ ਬਸ ਕਰਨੀ, ਬਸ ਸੌ ਰੁਪਈਆ ਛੋਟ ਹੀ।
ਲਾਸਟ ਹੀ ਕਰਨੀ ਹੋਵੇ ਪਚਾਸੀ ਹਜ਼ਾਰ ਦੀ ਦੇ ਦਾਂਗੇ ਲਾਸਟ ਹੀ,
ਲਓ ਵੀਰ ਜੀ, ਵੱਡੀ ਝੋਟੀ ਪਚਾਸੀ ਹਜ਼ਾਰ ਦੀ ਜੇ, ਬਹੁਤ ਹੀ ਚੰਗੀ ਝੋਟੀ ਆ ਤੇ ਬਿਲਕੁਲ ਨਾਰਮਲ ਮੁੱਲ।
ਮਿਲਦੀ ਨਹੀਂ ਬਾਹਰੋਂ ਉਦਾਂ।
ਨਹੀਂ, ਇਹ ਤੇ ਗੱਲ ਹੈਗੀ, ਕੱਦ ਵਜਨ ਬਹੁਤ ਜ਼ਿਆਦਾ ਝੋਟੀ ਦਾ ਤੇ ਵੈੜ ਵੀ ਬਹੁਤ ਚੰਗੀ ਜੇ। ਤੇ ਮਨਜੋਤ ਵੀਰ, ਹੋਰ ਕੁਝ ਕਹਿਣਾ ਚਾਹੁੰਦਾ?
ਉਹ ਬਸ ਸੂਏ ਡੰਗਰ ਦੀ ਤਸੱਲੀ ਕਰਕੇ ਖੜੋ, ਦੂਜਾ ਚੈੱਕ ਪਾਸ ਕਰਕੇ ਖੜੋ।
ਲਓ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਪੂਰੀ ਵੇਖਣ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।